ਇੱਕ ਦਿਨ ਨਾ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਦਰਬਾਰ ਲੱਗਿਆ ਹੈ। ਵੀ ਕਈ ਵਾਰੀ ਥੋੜੀ ਜੀ ਗੱਲ ਤੋਂ ਸਾਨੂੰ ਵੱਡਾ ਹਰਜਾਨਾ ਭੁਗਤਣਾ ਪੈ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਵਿੱਚ ਵਿਰਾਜਮਾਨ ਨੇ ਤੇ ਭਾਈ ਕੀਰਤੀਆ ਉਹਨਾਂ ਦੇ ਸਿਰ ਦੇ ਉੱਪਰ ਚੌਰ ਕਰ ਰਿਹਾ। ਭਾਈ ਕੀਰਤੀਆ ਚੌਰ ਕਰੀ ਜਾਂਦਾ ਬੈਠੇ ਬੈਠੇ। ਮਹਾਰਾਜ ਕਹਿੰਦੇ ਬਾਹਰੋਂ ਆਵਾਜ਼ ਆ ਰਹੀ ਹੈ, ਕੋਈ ਰਿੱਛ ਲਈ ਫਿਰਦਾ ਬੰਦਾ, ਉਹ ਖੇਡ ਦਿਖਾ ਰਿਹਾ, ਉਹਨੂੰ ਇੱਥੇ ਬੁਲਾ ਕੇ ਲਿਆਓ। ਉਹ ਹੈਰਾਨ ਹੋ ਗਏ ਸਾਰੇ ਵੀ ਮਹਾਰਾਜ ਨੇ ਕੀ ਕਰਨਾ ਇਹੋ ਜੀ ਖੇਡ ਵੇਖ ਕੇ, ਉਹਨੂੰ ਬੁਲਾ ਕੇ ਲਿਆਓ। ਭਾਈ ਕੀਰਤੀਆ ਚੌਰ ਕਰੀ ਜਾਂਦਾ ਤੇ ਮਹਾਰਾਜ ਕਹਿੰਦੇ ਬੁਲਾ ਕੇ ਲੈ ਕੇ ਆਓ। ਉਹ ਬਾਹਰੋਂ ਬੁਲਾ ਕੇ ਲੈ ਕੇ ਆਂਦਾ ਰਿੱਛ ਵਾਲੇ ਨੂੰ। ਉਹ ਜਦੋਂ ਰਿੱਛ ਖੇਡ ਦਿਖਾਉਂਦਾ ਨਾ, ਉਹ ਸਾਰੇ ਹੱਸ ਪੈਂਦੇ ਆ। ਤੇ ਮਹਾਰਾਜ ਕਹਿੰਦੇ ਵੀ ਕੀਰਤੀਆ ਤੂੰ ਨਾ ਹੱਸ, ਜਿਹੜਾ ਚੌਰ ਕਰਦਾ ਸੀ, ਕੀਰਤੀਆ ਤੂੰ ਨਾ ਹੱਸ। ਕਹਿੰਦਾ ਠੀਕ ਹੈ ਮਹਾਰਾਜ। ਉਹ ਫੇਰ ਜਦੋਂ ਰਿੱਛ ਮਤਲਬ ਖੇਡਾਂ ਦਿਖਾਉਂਦਾ ਥੋੜਾ ਜਿਹਾ, ਉਹ ਫੇਰ ਹੱਸਣ ਲੱਗ ਜਾਂਦੇ ਨੇ ਸਾਰੇ। ਉਹ ਮਹਾਰਾਜ ਕਹਿੰਦੇ ਕੀਰਤੀਆ ਤੂੰ ਨਾ ਹੱਸ। ਮਹਾਰਾਜ ਇਹ ਕੀ ਗੱਲ, ਸਾਰੇ ਹੱਸੀ ਜਾਂਦੇ ਆ, ਮੈਂ ਕਿਉਂ ਨਾ ਹੱਸਾਂ, ਸਾਰੇ ਹੱਸੀ ਜਾਂਦੇ ਆ। ਮਹਾਰਾਜ ਕਹਿੰਦੇ ਤੈਨੂੰ ਨਹੀਂ ਹੱਸਣਾ ਚਾਹੀਦਾ। ਕਿਉਂ ਨਹੀਂ ਹੱਸਣਾ ਚਾਹੀਦਾ? ਕਹਿੰਦੇ ਅਸਲ ਵਿੱਚ ਇਹ ਰਿੱਛ ਨਹੀਂ, ਇਹ ਤੇਰਾ ਪਿਓ ਹੈ ਸੋਭਾ ਰਾਮ। ਆਖੋ ਸਤਨਾਮ। ਮਹਾਰਾਜ ਮੇਰਾ ਪਿਓ? ਮੇਰਾ ਪਿਓ ਤਾਂ ਦੇਗ ਵੰਡਦਾ ਹੁੰਦਾ ਸੀ ਸੰਗਤ ਵਿੱਚ। ਜੇ ਦੇਗ ਵੰਡਣ ਵਾਲਿਆਂ ਨੂੰ ਇਹ ਜੂਨੀਆਂ ਮਿਲਦੀਆਂ ਤੇ ਫਿਰ ਸੇਵਾ ਕੌਣ ਕਰੇਗਾ? ਸੇਵਨਾ ਭਾਵਨਾ ਦੀ ਹੁੰਦੀ ਹੈ ਨਾ। ਜੋੜੇ ਅਸੀਂ ਵੀ ਸਾਫ਼ ਕਰਦੇ ਹਾਂ ਤੇ ਜੋੜੇ ਹਰਮੰਦਰ ਸਾਹਿਬ ਵੀ ਸਾਫ਼ ਕਰਦੇ ਆ। ਸੇਵਾ ਕਰਨੀ ਹੁੰਦੀ ਹੈ ਨਾ, ਜੋੜੇ ਨੂੰ ਹੱਥ 'ਚ ਪਾਉਣਾ ਪੈਂਦਾ, ਉੱਪਰ ਚੱਕ ਕੇ ਐ ਕੱਪੜਾ ਮਾਰਨਾ ਪੈਂਦਾ ਹੈ, ਫਿਰ ਸੇਵਾ ਹੁੰਦੀ ਹੈ ਪ੍ਰਵਾਨ ਗੁਰੂ ਦੇ ਦਰ ਤੇ। ਸਾਧ ਸੰਗਤ ਜੀ, ਅੰਦਰੂਨੀ ਜਦੋਂ ਸਾਨੂੰ ਗੁਰੂ ਦੀ ਸੰਗਤ ਵਿੱਚ ਗੁਰੂ ਦਾ ਨਜ਼ਰ ਆਉਂਦਾ ਹੈ, ਉਹ ਸਭ ਕੁਝ ਇਦਾਂ ਨਹੀਂ। ਕਿਉਂਕਿ ਕਈ ਵਾਰੀ ਨਾ ਅਸੀਂ ਜਦੋਂ ਇੱਕ ਉਂਗਲ ਕਿਸੇ ਬੰਨੀ ਕਰਦੇ ਆ ਤਾਂ ਤਿੰਨ ਆਪਦੇ ਬੰਨੇ ਹੁੰਦੀਆਂ, ਵੀ ਦੋ ਤਿੰਨ ਵਾਰੀ ਪਹਿਲਾਂ ਆਪ ਨੂੰ ਵੇਖ ਵੀ ਮੇਰੇ 'ਚ ਤਾਂ ਨਹੀਂ ਕੋਈ ਇਦਾਂ ਕੋਈ ਹੋਇਆ ਹੋਣਾ ਕਦੇ ਮੈਥੋਂ, ਤੇ ਫਿਰ ਅਸੀਂ ਕਹਿ ਸਕਦੇ ਹਾਂ। ਸਾਧ ਸੰਗਤ ਜੀ, ਉਹ ਮਹਾਰਾਜ ਕਹਿੰਦੇ ਵੀ ਤੇਰਾ ਪਿਓ ਹੈ ਇਹ ਸੋਭਾ ਰਾਮ। ਮਹਾਰਾਜ ਇਹ ਕਿਉਂ ਰਿੱਛ ਦੀ Joni ਕਿਵੇਂ ਪਿਆ? ਕਿਉਂਕਿ ਜਿਤ ਲਾਗੋ ਮਨ ਵਾਸਨਾ ਸਾਈ ਪ੍ਰਗਟਾਨੀ, ਤੇ ਬਾਣੀ ਕਹਿੰਦੀ ਹੈ ਨਾ ਵੀ ਜਿਹੋ ਜੀ ਵਾਸਨਾ ਮਨੁੱਖ ਜਿਉਂਦਾ ਹੈ ਉਹੋ ਜੀ ਮਿਲਦੀ। ਉਹ ਕਹਿੰਦੇ ਇਹ ਤਾਂ ਪਿਆ ਵੀ ਇਹ ਨਾ ਦੇਗ ਵਰਤਾਉਂਦਾ ਹੁੰਦਾ ਸੀ ਤੇ ਇਹ ਰੁੱਖਾ ਬੜਾ ਸੀ, ਇਹਨੂੰ ਬੋਲਣ ਦਾ ਪਤਾ ਨਹੀਂ ਸੀ, ਨੌਲੇਜ ਨਹੀਂ ਸੀ, ਵੀ ਉੱਦਾਂ ਸਿੱਧੇ ਹੀ ਬੋਲਦਾ ਸੀ, ਉਹ ਇਹ ਸ਼ਬਦ ਵਰਤਣਾ। ਹੁਣ ਉਹ ਇਹ ਸ਼ਬਦ ਅੱਜ ਕੱਲ੍ਹ ਕੋਈ ਬਹੁਤਾ ਨਹੀਂ, ਪੜ੍ਹੀ ਲਿਖੀ ਦੁਨੀਆ ਹੋ ਗਈ, ਅਨਪੜ੍ਹ ਤੇ ਵਰਤ ਸਕਦਾ ਵੀ ਕਿੱਧਰ ਜਾਣਾ ਓਏ, ਇਦਾਂ ਆਪਾਂ ਕਹਿ ਦਿੰਦੇ ਹਾਂ, ਉਹ ਇਹ ਸ਼ਬਦ ਵਰਤਣਾ। ਤੇ ਮਹਾਰਾਜ ਕਿਵੇਂ ਪਿਆ? ਇਹ ਕੋਈ ਕਿਸਾਨ ਗੱਡਾ ਲਈ ਜਾਂਦਾ ਸੀ, ਕਹਿੰਦੇ ਉਹ ਜਾਂਦਾ ਜਾਂਦਾ ਕਹਿੰਦਾ ਮੈਂ ਗੁਰਦੁਆਰੇ ਹੋਇਆ ਵਾਂ, ਦੇਗ ਲੈ ਆਵਾਂ, ਮੇਰਾ ਗੱਡਾ ਹੌਲੀ ਹੌਲੀ ਤੁਰਿਆ ਜਾਂਦਾ ਹੈ। ਉਹ ਗੱਡਾ ਛੱਡ ਕੇ ਦੇਗ ਲੈਣ ਲੱਗਾ, ਕਹਿੰਦਾ ਜੀ ਮੇਰਾ ਗੱਡਾ ਤੁਰਿਆ ਜਾਂਦਾ ਹੈ ਤੇ ਮੈਨੂੰ ਥੋੜ੍ਹੀ ਜਿਹੀ ਦੇਗ ਦੇ ਦਿਓ। ਉਹ ਦੇਗ ਵਰਤਾਉਣ ਵਾਲਾ ਸੀ ਜਿਹੜਾ ਸੋਭਾ ਰਾਮ, ਉਹ ਰੱਖ ਗਿਆ। ਕਹਿੰਦਾ ਉਹ ਕਿਉਂ ਐਵੇਂ ਰਿੱਛ ਵਾਂਗੂ ਟੱਪੀ ਜਾਂਦਾ, ਦੇ ਦੂੰਗਾ ਦੇਗ ਤੈਨੂੰ, ਕੋਈ ਗੱਲ ਨਹੀਂ। ਉਹ ਕਹਿੰਦਾ ਭਰਾਵਾ ਰਿੱਛ ਵਾਂਗੂ ਤੇ ਤੂੰ ਟੱਪੀ ਜਾਂਦਾ, ਤੈਨੂੰ ਗੁਰਦੁਆਰੇ ਰਹਿ ਕੇ ਵੀ ਨਿਮਰਤਾ ਨਹੀਂ ਹੁੰਦੀ ਤੇਰੇ 'ਚ। ਕਹਿੰਦਾ ਕੋਈ ਗੱਲ ਨਹੀਂ, ਮੈਂ ਤੇ ਕਿਣਖਾ ਚੱਕ ਲੈਣਾ, ਸ਼ਰਧਾ ਹੈ ਨਾ। ਪ੍ਰਸ਼ਾਦ ਕਿਰਪਾ, ਪ੍ਰਸ਼ਾਦ ਦਾ ਅਰਥ ਕਿਰਪਾ ਹੁੰਦੀ ਹੈ, ਵੀ ਕਿਰਪਾ ਮਿਲ ਗਈ, ਬਸ ਮਿਲ ਗਈ, ਜਿਹੋ ਜੀ ਮਰਜ਼ੀ ਮਿਲ ਗਈ। ਤੇ ਜਦੋਂ ਉਹ ਕਿਣਖਾ ਚੱਕ ਕੇ ਨਾ ਥੱਲਿਓਂ ਇਦਾਂ ਡਿੱਗਿਆ ਪਿਆ, ਮੂੰਹ ਵਿੱਚ ਪਾ ਕੇ ਚਲਾ ਗਿਆ ਤੇ ਬਚਨ ਕਰ ਗਿਆ। ਹੈ ਕਮਾਈ ਵਾਲਾ ਸੀ। ਕਹਿੰਦੇ ਕੀਰਤੀਆ ਇਹ ਤੇਰਾ ਪਿਓ ਸੋਭਾ ਰਾਮ ਸੇਵਾ ਤੇ ਕਰਦਾ ਸੀ, ਇਹਨੂੰ ਬਖਸ਼ਣ ਲਈ ਬੁਲਾਇਆ ਉਰੇ, ਪਰ ਇਹ ਫਿੱਕਾ ਬੜਾ ਬੋਲਦਾ ਸੀ। ਆਖੋ ਸਤਨਾਮ। ਇਹ ਫਿੱਕਾ ਬੜਾ ਬੋਲਦਾ ਸੀ। ਕਈ ਵਾਰੀ ਨਾ ਨਜ਼ਰ ਹੀ ਨਹੀਂ ਆਉਂਦੇ ਆਪਣੇ ਔਗਣ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਫਿਰ ਮਹਾਰਾਜ ਕਹਿੰਦੇ ਪ੍ਰਸ਼ਾਦ ਬਣਾ ਕੇ ਲੈ ਕੇ ਆਓ। ਇਹ ਪ੍ਰਸ਼ਾਦ ਜਦੋਂ ਬਣਾ ਕੇ ਲਿਆਂਦਾ, ਛਕਾਇਆ ਤੇ ਉਹਨੂੰ Joni ਨੂੰ ਫਿਰ ਮੁਕਤ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ। ਕਿਰਪਾ ਕੀਤੀ, ਰਹਿਮਤ ਕੀਤੀ। ਤੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਆ, ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਕਿ ਪ੍ਰਭੂ ਦੀ ਸ਼ਰਨ ਵਿੱਚ ਪਏ ਰਹਿਣਾ ਚਾਹੀਦਾ ਹੈ। ਜੋ ਕੁਝ ਪਰਮਾਤਮਾ ਕਰ ਰਿਹਾ ਹੈ ਉਹਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਇਹ ਸਰੀਰ ਸਭ ਕੁਝ ਉਹਦੀ ਭੇਟ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਪਰਮਾਤਮਾ ਹੈ ਨਾ ਜਿਹੜਾ, ਉਹ ਲੱਭ ਲਈਦਾ ਹੈ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਕਿ ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਪ੍ਰਭੂ ਦੀ ਮਿਹਰ ਹੋਵੇ, ਉਹ ਪਰਮਾਤਮਾ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਕਿ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਦਾਸ ਨਾਨਕ, ਗੁਰੂ ਸਾਹਿਬ ਜੀ ਕਹਿੰਦੇ ਗੁਰੂ ਜੀ ਨੇ ਕਿਰਪਾ ਕੀਤੀ ਤੇ ਹਰ ਥਾਂ ਉਹ ਪ੍ਰਮਾਤਮਾ ਦਿਸਣ ਲੱਗ ਪਿਆ, ਜਿਹਦੀ ਕੋਈ ਖਾਸ ਕੁਲ ਨਹੀਂ, ਜੋ ਮਾਇਆ ਦੇ ਪ੍ਰਭਾਵ।